ਦੋ ਗਰੀਬ ਮਜ਼ਦੂਰਾਂ ਦੀ ਖੁਦਕੁਸ਼ੀ ਦੇ ਮਾਮਲੇ ਤੇ ਹੁਣ ਡੀਸੀ ਨੂੰ ਤੇ ਪੁਲਿਸ ਮੁਖੀ ਐਸਐਸਪੀ ਨੂੰ ਤਲਬ ਕਰ ਲਿਆ ਗਿਆ ਹੈ। ਪਹਿਲੀ ਤਾਂ ਗੱਲ ਮਿੱਤਰੋ, ਇੱਥੇ ਗਰੀਬਾਂ ਦੀ ਸੁਣਦਾ ਕੋਈ ਨਹੀਂ, ਗਰੀਬ ਦੀ ਕਦੇ ਸੁਣਵਾਈ ਨਹੀਂ ਹੁੰਦੀ। ਗਰੀਬ ਬਹੁਤ ਗੰਦੀ ਜ਼ਿੰਦਗੀ ਜਿਉ ਰਹੇ ਨੇ, ਪਰ ਗਰੀਬਾਂ ਨਾਲ ਨਾ ਕਿਸੇ ਨੂੰ ਹਮਦਰਦੀ ਹੁੰਦੀ ਹੈ, ਨਾ ਮੀਡੀਆ ਹੀ ਉਹਨਾਂ ਦੀ ਖਬਰ ਨੂੰ ਪ੍ਰਮੁੱਖਤਾ ਨਾਲ ਦਿਖਾਉਂਦਾ ਹੈ। ਪਰ ਪਿਛਲੇ ਦਿਨੀਂ ਦੋ ਗਰੀਬ ਮੁੰਡਿਆਂ ਨੇ ਆਤਮ ਹੱਤਿਆ ਕੀਤੀ ਇਕੱਠੇ ਜ਼ਹਿਰ ਪੀ ਕੇ। ਪਹਿਲਾਂ ਬਣਾਈ ਵੀਡੀਓ, ਫੇਰ ਕੀਤੀ ਆਤਮ ਹੱਤਿਆ। ਘਟਨਾ ਪੰਜਾਬ ਦੇ ਪਟਿਆਲਾ ਦੀ ਆ, ਤੁਸੀਂ ਸਾਰਿਆਂ ਨੇ ਵੇਖੀ ਹੋਣੀ ਆ। ਅੱਧ ਖੜ ਜਿਹੀ ਉਮਰ ਦੇ ਦੋ ਵਿਅਕਤੀ ਨੇ, ਇੱਕ ਦਾ ਨਾਂ ਦਵਿੰਦਰ ਸਿੰਘ ਤੇ ਦੂਜੇ ਦਾ ਨਾਂ ਹਰਪ੍ਰੀਤ ਸਿੰਘ। ਉਹ ਦੋਨਾਂ ਨੇ ਆਤਮ ਹੱਤਿਆ ਕੀਤੀ ਸੀ ਔਰ ਵੀਡੀਓ ਬਣਾਈ ਸੀ ਉਹਨਾਂ ਨੇ, ਜਿਹਦੇ ਵਿੱਚ ਹੁਣ ਜਿਹੜੇ ਐਸਸੀ ਕਮਿਸ਼ਨ ਹੈ, ਉਹਦੇ ਵੱਲੋਂ ਪਟਿਆਲਾ ਜ਼ਿਲ੍ਹੇ ਦੇ ਪੁਲਿਸ ਮੁਖੀ ਨੂੰ ਤੇ ਡੀਸੀ ਨੂੰ ਤਲਬ ਕਰ ਲਿਆ ਗਿਆ ਹੈ ਔਰ ਉਹਨਾਂ ਤੋਂ ਰਿਪੋਰਟ ਮੰਗ ਲਈ ਗਈ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਹਨਾਂ ਦੋ ਜਣਿਆਂ ਨੇ ਖੁਦਕੁਸ਼ੀ ਕੀਤੀ ਸੀ। ਉਹਨਾਂ ਨੇ ਕਿਹਾ ਸੀ ਕਿ ਸਾਡੇ ਤੇ ਝੂਠਾ ਇਲਜ਼ਾਮ ਲਾ ਕੇ ਤੇ ਇੱਕ ਪੁਲਿਸ ਵਾਲਾ ਵਿਅਕਤੀ ਜਿਹੜਾ ਗੱਡੀਆਂ ਦਾ ਮਾਲਕ ਹੈ, ਉਹਨੇ ਸਾਨੂੰ ਬਹੁਤ ਕੁੱਟਿਆ, ਬਹੁਤ ਕੁੱਟਿਆ ਤੇ ਸਾਡੀ ਬਹੁਤ ਬੇਇੱਜ਼ਤੀ ਕੀਤੀ ਹੈ ਤੇ ਹੁਣ ਅਸੀਂ ਇਹ ਬੇਇੱਜ਼ਤੀ ਤੇ ਕੁੱਟ ਸਹਾਰ ਨਹੀਂ ਸਕਦੇ, ਇਸ ਕਰਕੇ ਅਸੀਂ ਆਤਮ ਹੱਤਿਆ ਕਰਨ ਲੱਗੇ ਹਾਂ। ਇਹ ਵੀਡੀਓ ਬਣਾ ਕੇ ਉਹ ਜਿਹੜੇ ਦੋ ਵਿਅਕਤੀ ਸੀ, ਉਹਨਾਂ ਨੇ ਆਤਮ ਹੱਤਿਆ ਕਰ ਲਈ ਸੀ। ਉਸ ਤੋਂ ਬਾਅਦ ਪਹਿਲਾਂ ਤਾਂ ਪੁਲਿਸ ਦੀ ਕਾਰਵਾਈ ਢਿੱਲੀ ਸੀ, ਉਹ ਫਿਰ ਗਰੀਬ ਪਰਿਵਾਰ ਨੇ ਹੋਰ ਲੋਕਾਂ ਨੂੰ ਨਾਲ ਲੈ ਕੇ ਧਰਨੇ ਧੁਰਨੇ ਲਾਏ ਤੇ ਫਿਰ ਥੋੜ੍ਹੀ ਥੋੜ੍ਹੀ ਕਾਰਵਾਈ ਰਿੜ੍ਹੀ ਤੇ ਫਿਰ ਹੁਣ ਐਸਸੀ ਕਮਿਸ਼ਨ ਨੇ ਐਸਐਸਪੀ ਤੇ ਡੀਸੀ ਨੂੰ ਤਲਬ ਕਰ ਲਿਆ ਹੈ। ਦੇਖੋ ਮਿੱਤਰੋ, ਤੁਹਾਡੇ ਤੋਂ ਮੈਂ ਪੁੱਛਦਾ, ਉਹ ਜਿਹੜੇ ਦੋ ਵਿਅਕਤੀਆਂ ਨੇ ਖੁਦਕੁਸ਼ੀ ਕੀਤੀ, ਜਿਹੜੇ ਇਹ ਕਹਿ ਰਹੇ ਸੀ ਵੀਡੀਓ 'ਚ ਵੀ ਸਾਡੇ ਉੱਪਰ, ਉਹ ਕਹਿੰਦੇ ਅਸੀਂ ਡਰਾਈਵਰ ਤੇ ਕੰਡਕਟਰ ਆ ਇੱਕ ਟਰੱਕ ਦੇ ਉੱਪਰ, ਗੱਡੀ ਦੇ ਉੱਪਰ ਲੱਗੇ ਹੋਏ ਤੇ ਗਰੀਬ ਪਰਿਵਾਰ ਦੇ ਆ। ਉਹ ਕਹਿੰਦੇ ਬੇਹੱਦ ਗਰੀਬੀ ਆ ਸਾਡੇ ਘਰਾਂ 'ਚ। ਉਹ ਕਹਿੰਦੇ ਅਸੀਂ ਗੇੜਾ ਲਾਉਣ ਗਏ, ਉੱਥੇ ਜਿਹੜੀ ਗੇੜੇ ਦੀ ਪੇਮੈਂਟ ਮਿਲੀ, ਅਸੀਂ ਇੱਕ ਢਾਬੇ ਤੇ ਕੁਝ ਦੇਰ ਲਈ ਆਰਾਮ ਕਰਨ ਲਈ ਰੁਕ ਗਏ ਤੇ ਉਹ ਪੈਸੇ ਉੱਥੋਂ ਚੋਰੀ ਹੋ ਗਏ। ਉਹ ਕਹਿੰਦੇ ਜਦੋਂ ਅਸੀਂ ਮਾਲਕ ਨੂੰ ਦੱਸਿਆ ਤਾਂ ਉਹਨੇ ਸਿੱਧਾ ਸਾਡੇ ਤੇ ਸ਼ੱਕ ਕੀਤਾ ਤੇ ਉਹ ਪੁਲਿਸ ਦੇ ਵਿੱਚ ਹੈ। ਉਹਨੇ ਸਾਨੂੰ ਇੱਕ ਥਾਂ ਤੇ ਬੁਲਾਇਆ, ਉੱਥੇ ਆਪਦੇ ਹੋਰ ਬੰਦੇ ਬੁਲਾਏ ਤੇ ਫਿਰ ਉਹਨਾਂ ਨੇ ਦੋਸ਼ ਲਾਇਆ ਸੀ ਮਰਨ ਤੋਂ ਪਹਿਲਾਂ ਵੀਡੀਓ ਬਣਾ ਕੇ, ਉਹ ਕਹਿੰਦੇ ਸਾਨੂੰ ਬਹੁਤ ਕੁੱਟਿਆ, ਉਹ ਦੋਵੇਂ ਬੰਦੇ ਕਹਿੰਦੇ, ਬਾਈ ਜੀ, ਅਸੀਂ ਨਾ ਜ਼ਿੰਦਗੀ 'ਚ ਚੋਰੀ ਕੀਤੀ ਤੇ ਨਾ ਅਸੀਂ ਕਰਨੀ, ਚੋਰੀ ਦਾ ਦੋਸ਼ ਸਾਥੋਂ ਬਰਦਾਸ਼ਤ ਨਹੀਂ ਹੋ ਰਿਹਾ, ਇਸ ਕਰਕੇ ਅਸੀਂ ਆਤਮ ਹੱਤਿਆ ਕਰਨ ਲੱਗੇ ਹਾਂ। ਉਹ ਬੰਦੇ ਇਹ ਕਹਿੰਦੇ ਕਿ ਇਹ ਮਾਲਕ ਜਿਹੜਾ ਗੱਡੀਆਂ ਦਾ, ਇਹ ਪੁਲਿਸ ਦੇ ਵਿੱਚ ਹੈ ਔਰ ਸਾਨੂੰ ਕਹਿੰਦਾ ਹੈ ਕਿ ਤੁਹਾਡੇ ਉੱਪਰ ਮੈਂ ਨਜਾਇਜ਼ ਨਸ਼ੇ ਦਾ ਪਰਚਾ ਪਾਉਂਗਾ। ਤੇ ਉਹ ਕਹਿੰਦੇ, ਜੇ ਇਹਨੇ ਨਜਾਇਜ਼ ਪਰਚਾ ਪਾਤਾ ਤਾਂ ਅਸੀਂ ਸਾਰੀ ਉਮਰ ਨਰਕ ਭੋਗਾਂਗੇ, ਇਸ ਕਰਕੇ ਹੁਣ ਅਸੀਂ ਮਰਾਂਗੇ। ਉਹਨਾਂ ਇਹ ਵੀ ਕਿਹਾ ਕਿ ਕਿਤੋਂ ਵੀ ਇਨਕੁਆਇਰੀ ਕਰਾਇਓ, ਜੇ ਅਸੀਂ ਦੋਸ਼ੀ ਸਾਬਤ ਹੋਏ ਜਾਂ ਅੱਜ ਤੱਕ ਅਸੀਂ ਕਿਤੇ ਵੀ ਕੋਈ ਚੋਰੀ ਕੀਤੀ ਹੋਈ, ਫਿਰ ਸਾਡਾ ਸਾਥ ਨਾ ਦਿਓ। ਪਰ ਮਰਨ ਤੋਂ ਪਹਿਲਾਂ ਉਹਨਾਂ ਨੇ ਪੰਜਾਬੀਆਂ ਨੂੰ ਇੱਕ ਅਪੀਲ ਕੀਤੀ ਕਿ ਜੇ ਅੱਜ ਤੱਕ ਕਿਤੋਂ ਵੀ ਪਿੰਡ ਚੋਂ ਜਾਂ ਇਲਾਕੇ ਚੋਂ ਸਾਡੀ ਕੋਈ ਚੋਰੀ ਨਾ ਮਿਲੀ, ਸਾਡੇ ਤੇ ਦੋਸ਼ ਨਾ ਲੱਗਿਆ ਹੋਇਆ, ਫਿਰ ਸਾਡੀ ਮਦਦ ਕਰਿਓ, ਸਾਡੇ ਪਰਿਵਾਰਾਂ ਨੂੰ ਇਨਸਾਫ ਦਿਵਾਇਓ। ਔਰ ਮਰਨ ਤੋਂ ਪਹਿਲਾਂ ਉਹ ਇਹ ਵੀ ਕਹਿ ਕੇ ਗਏ ਕਿ ਦੇਖੋ, ਉਹ ਇਹ ਕਹਿੰਦਾ ਹੈ ਕਿ ਅਸੀਂ ਆਪਣੇ ਬੱਚਿਆਂ ਦੇ ਖਾਤਿਆਂ 'ਚ ਪੈਸੇ ਪਵਾਤੇ ਨੇ। ਉਹ ਮਰਨ ਤੋਂ ਪਹਿਲਾਂ ਵੀਡੀਓ 'ਚ ਕਹਿ ਕੇ ਗਏ ਕਿ ਸਾਡੇ ਬੱਚਿਆਂ ਦੇ ਖਾਤੇ ਵੀ ਚੈੱਕ ਕਰਿਓ, ਇੱਕ ਵੀ ਪੈਸਾ ਮਿਲ ਜੇ ਤਾਂ ਸਾਡੇ ਮਰੇ ਹੋਇਆਂ ਦੇ ਮੂੰਹ ਤੇ ਥੁੱਕ ਦਿਓ। ਉਸ ਤੋਂ ਬਾਅਦ ਪੂਰੇ ਪੰਜਾਬ 'ਚ ਚਰਚਾ ਚੱਲੀ। ਤੁਹਾਡੇ ਤੋਂ ਮੈਂ ਪੁੱਛਦਾ ਕਿ ਉਹ ਜਿਹੜੇ ਵਿਅਕਤੀ ਵੀਡੀਓ ਬਣਾ ਕੇ ਆਤਮ ਹੱਤਿਆ ਕਰ ਗਏ, ਉਹ ਵਾਕਿਆ ਹੀ ਚੋਰੀ ਕੀਤੀ ਹੋਊਗੀ ਕਿ ਨਹੀਂ? ਮੈਨੂੰ ਲੱਗਦਾ ਬਿਲਕੁਲ ਵੀ ਨਹੀਂ। ਉਹਨਾਂ ਦੀਆਂ ਕਈ ਨਿਸ਼ਾਨੀਆਂ ਨੇ ਜਿੱਥੋਂ ਪਤਾ ਲੱਗਦਾ ਉਹਨਾਂ ਚੋਰੀ ਨਹੀਂ ਕੀਤੀ। ਪਹਿਲੀ ਨਿਸ਼ਾਨੀ, ਜਿਹੜੇ ਵਿਅਕਤੀ ਨੇ ਚੋਰੀ ਕੀਤੀ ਹੋਵੇ, ਉਹ ਚੋਰੀ ਦੇ ਦੋਸ਼ ਦੇ ਵਿੱਚ ਖੁਦਕੁਸ਼ੀ ਨਹੀਂ ਕਰ ਸਕਦਾ। ਉਹ ਚੋਰੀ ਦੇ ਦੋਸ਼ ਨੂੰ ਇੰਨਾ ਵੱਡਾ ਨਹੀਂ ਮੰਨਦਾ ਹੁੰਦਾ। ਉਹ ਚੋਰੀ ਦੇ ਦੋਸ਼ ਲੱਗਣ ਕਰਕੇ ਇੰਨੀ ਜ਼ਿਆਦਾ ਸ਼ਰਮ ਤੇ ਬੇਇੱਜ਼ਤੀ ਨਹੀਂ ਮੰਨ ਸਕਦਾ ਕਿ ਉਹ ਆਤਮ ਹੱਤਿਆ, ਖੁਦਕੁਸ਼ੀ ਕਰਨ ਤੱਕ ਜਾਵੇ। ਔਰ ਦੂਜੀ ਨਿਸ਼ਾਨੀ, ਜਿਸ ਤਰੀਕੇ ਨਾਲ ਉਹ ਬੋਲ ਰਹੇ ਸੀ, ਜੇਕਰ ਚੋਰ ਹੁੰਦੇ ਨਾ ਤੇ ਐਦਾਂ ਬੰਦੇ ਤੋਂ ਬੋਲਿਆ ਨਹੀਂ ਜਾਂਦਾ ਇੰਨੀ ਸਾਫ਼ ਗੋਈ ਨਾਲ। ਤੇ ਤੀਜੀ ਗੱਲ, ਜੇ ਉਹਨਾਂ ਨੇ ਚੋਰੀ ਕੀਤੀ ਹੁੰਦੀ, ਜਿਹੜਾ 60,000 ਰੁਪਏ ਦੀ ਚੋਰੀ ਕਰ ਸਕਦਾ ਹੈ, ਉਹ ਬੰਦੇ ਨੂੰ ਪਤਾ ਹੁੰਦਾ ਕਿ ਮਤਲਬ ਉਹ ਸਵਾਰਥੀ ਜਿਹਾ ਹੁੰਦਾ ਹੈ, ਉਹਦੇ 'ਚ ਗੈਰਤ ਅਣਖ ਨਹੀਂ ਹੁੰਦੀ, ਉਹ ਕਦੇ ਆਤਮ ਹੱਤਿਆ ਨਹੀਂ ਕਰਦਾ। ਦੂਜੀ ਗੱਲ, ਉਹਨਾਂ ਨੇ ਕਦੇ ਨਹੀਂ ਸੀ ਕਹਿਣਾ ਕਿ ਸਾਡੇ ਸਾਰੇ ਪਰਿਵਾਰਾਂ ਤੇ ਬੱਚਿਆਂ ਦੇ ਖਾਤੇ ਤੱਕ ਚੈੱਕ ਕਰਿਓ ਜੇ ਅਸੀਂ ਚੋਰੀ ਕੀਤੀ ਹੋਈ। 60-62 ਹਜ਼ਾਰ ਰੁਪਏ ਪਿੱਛੇ ਦੋਵੇਂ ਵਿਅਕਤੀ, ਉਹ ਦਵਿੰਦਰ ਸਿੰਘ ਤੇ ਹਰਪ੍ਰੀਤ ਸਿੰਘ, ਆਤਮ ਹੱਤਿਆ ਕਰ ਗਏ, ਖੁਦਕੁਸ਼ੀ ਕਰ ਗਏ, ਸੁਸਾਈਡ ਕਰ ਗਏ। ਮੈਂ ਜਿੰਨੀ ਕੁ ਮੇਰੀ ਬੁੱਧੀ ਆ, ਮੈਨੂੰ ਬਿਲਕੁਲ ਨਹੀਂ ਲੱਗਾ ਕਿ ਉਹ ਚੋਰ ਸਨ।
ਉਹਨਾਂ ਨੇ ਠੋਕ ਕੇ ਕਿਹਾ, ਕਿਤੇ ਵੀ ਇਲਾਕੇ 'ਚ ਸਾਡੀ ਚੋਰੀ ਕੋਈ ਅੱਜ ਤੱਕ ਮਿਲ ਜੇ, ਸਾਡਾ ਸਾਥ ਨਾ ਦਿਓ। ਮਰਨ ਲੱਗਾ ਆਖਰੀ ਸਾਹਾਂ ਤੇ ਬੰਦਾ ਐ ਨਹੀਂ ਕਹਿੰਦਾ। ਪੂਰੇ ਤੰਦਰੁਸਤ ਸੀ, ਸਹੀ ਸੀ। ਉਹ ਕਹਿੰਦੇ ਅਸੀਂ ਮਾਲਕ ਨੂੰ ਇਹ ਵੀ ਕਿਹਾ, ਮੁਫਤ 'ਚ ਗੱਡੀ ਤੇਰੀ ਚਲਾ ਕੇ ਅਸੀਂ ਤੇਰੇ ਪੈਸੇ ਪੂਰੇ ਕਰ ਦਾਂਗੇ, ਪਰ ਚੋਰੀ ਦਾ ਇਲਜ਼ਾਮ ਨਾ ਲਾ। ਪਰ ਉਹ ਕਹਿੰਦੇ ਨਹੀਂ ਰੁਕਿਆ। ਹੁਣ ਦੇਖੋ, ਇੱਥੇ ਗੱਲਾਂ ਦੋ ਨੇ। ਪਹਿਲੀ ਤਾਂ ਗੱਲ, ਜੇ ਐਸਸੀ ਕਮਿਸ਼ਨ ਨੇ ਐਸਐਸਪੀ ਤੇ ਡੀਸੀ ਨੂੰ ਤਲਬ ਕੀਤਾ ਹੈ, ਤਾਂ ਉਹਨਾਂ ਨੂੰ ਦੱਸਣਾ ਚਾਹੀਦਾ ਕਿ ਉਹਨਾਂ ਨੇ ਹੁਣ ਤੱਕ ਉਸ ਵਿਅਕਤੀ ਤੇ ਕੀ ਕਾਰਵਾਈ ਕੀਤੀ ਹੈ ਜਿਹਦੇ ਉੱਪਰ ਉਹ ਦੋਸ਼ ਲਾ ਰਹੇ ਨੇ। ਜੇਕਰ ਉਹ ਪੁਲਿਸ 'ਚ ਹੈ, ਤਾਂ ਪੁਲਿਸ 'ਚ ਹੋਣ ਕਰਕੇ ਉਹਨੇ ਉਹਨਾਂ ਨੂੰ ਕੁੱਟਿਆ, ਧਮਕਾਇਆ ਤੇ ਬੇਇੱਜ਼ਤੀ ਕੀਤੀ ਹੈ, ਤਾਂ ਉਹਦੇ ਤੇ ਸਖਤ ਕਾਰਵਾਈ ਹੋਣੀ ਚਾਹੀਦੀ। ਇੱਥੇ ਇੱਕ ਗੱਲ ਮੈਂ ਕਹਿ ਦਿਆਂ, ਵੈਸੇ ਪੁਲਿਸ ਮਹਿਕਮਾ ਹੈ ਇਦਾਂ ਦਾ, ਇਹ ਆਪਣਿਆਂ ਨੂੰ ਬਹੁਤ ਬਚਾਉਂਦੇ ਨੇ। ਫੌਜੀ ਕਰਨਲ ਬਾਠ ਦੀ ਕੁੱਟਮਾਰ ਦੇ ਮਾਮਲੇ 'ਚ ਇਹੋ ਕੁਝ ਹੋਇਆ, ਆਪਣਿਆਂ ਨੂੰ ਬਚਾਉਣ 'ਚ ਲੱਗ ਗਈ ਪੁਲਿਸ ਅਫਸਰ, ਤੇ ਫਿਰ ਮਾਮਲਾ ਸੀਬੀਆਈ ਕੋਲ ਗਿਆ। ਹੁਣ ਜਾ ਕੇ 2 ਦਿਨ ਪਹਿਲਾਂ ਕਾਰਵਾਈਆਂ ਕਰਦੇ ਫਿਰਦੇ ਆ ਵੀ ਅਸੀਂ ਵਿਭਾਗੀ ਕਾਰਵਾਈ ਕਰਤੀ, ਜਦੋਂ ਮਾਮਲਾ ਕਰਨਲ ਬਾਠ ਦੀ ਕੁੱਟਮਾਰ ਦਾ ਸੀਬੀਆਈ ਕੋਲ ਚਲਾ ਗਿਆ, ਸੀਬੀਆਈ ਨੇ ਆਟੋ ਵਾਲ ਕੱਢਣਾ। ਹੁਣ ਇਸੇ ਤਰ੍ਹਾਂ ਕਿੰਨੀਆਂ ਹੋਰ ਥਾਵਾਂ ਤੇ ਪੁਲਿਸ ਹਿਰਾਸਤ ਦੇ ਵਿੱਚ ਮੌਤਾਂ ਹੋਈਆਂ ਪਿਛਲੇ ਟਾਈਮ 'ਚ, ਪੁਲਿਸ ਨੇ ਉਹ ਬੰਦੇ ਹੀ ਨਹੀਂ ਫੜੇ, ਉਹ ਵੀ ਨਹੀਂ ਫੜੇ। ਹੁਣ ਕੋਟ ਈਸੇ ਖਾਂ ਦੇ ਵਿੱਚ ਇੱਕ ਲੇਡੀ ਐਸਐਚਓ ਕੁੜੀ ਜਿਹੜੀ 5 ਲੱਖ ਰੁਪਏ ਰਿਸ਼ਵਤ ਦੇ ਦੋਸ਼ਾਂ 'ਚ ਉਹਨੂੰ ਗ੍ਰਿਫਤਾਰ ਕੀਤਾ ਗਿਆ, ਪਰ ਪੁਲਿਸ ਨੇ 9 ਮਹੀਨੇ ਬੀਤ ਗਏ ਉਹਦੇ ਤੇ ਦੋਸ਼ ਲੱਗੇ ਨੂੰ, ਉਹ ਤੇ ਪਰਚਾ ਦਰਜ ਹੋਏ ਨੂੰ, ਪਰ ਉਹਨੂੰ ਅਜੇ ਤੱਕ ਫੜ ਨਹੀਂ ਸਕੇ, ਗ੍ਰਿਫਤਾਰ ਨਹੀਂ ਕਰ ਸਕੇ। ਪਰਚਾ ਦਰਜ ਹੈ ਉਹਦੇ ਤੇ। ਹੁਣ ਅਦਾਲਤ ਨੇ ਉਹਨੂੰ ਭਗੌੜਾ ਕਰਾਰ ਦਿੱਤਾ, ਪਰ ਪੁਲਿਸ ਉਸ ਪੁਲਿਸ ਵਾਲੀ ਐਸਐਚਓ ਨੂੰ ਨਹੀਂ ਫੜ ਸਕੀ। ਇਹਦਾ ਮਤਲਬ ਹੋਰ ਜੇ ਕੋਈ ਹੋਵੇ ਤਾਂ ਪੁਲਿਸ ਪਤਾਲ ਚੋਂ ਕੱਢ ਲਿਆਉਂਦੀ ਹੈ। ਵੇਖ ਲਓ ਤੁਸੀਂ, ਆ ਗੈਂਗਸਟਰ ਜਾਂ ਹੋਰ ਲੋਕ ਕੋਈ ਵੀ ਵਾਰਦਾਤ ਕਰਕੇ ਲੱਖ ਲੁਕਣ ਦੀ ਕੋਸ਼ਿਸ਼ ਕਰਨ, ਪੁਲਿਸ ਕੱਢ ਲਿਆਉਂਦੀ ਹੈ। ਪਰ ਕਿੰਨੇ ਹੋਰ ਅਫਸਰ, ਰਾਜਜੀਤ ਸਿੰਘ ਵਰਗੇ ਤੇ ਇੱਕ ਗੁਰਸ਼ੇਰ ਵਰਗੇ ਕਿੰਨੇ ਅਫਸਰ, ਪੁਲਿਸ ਅਫਸਰ ਜਿਨ੍ਹਾਂ ਤੇ ਕੇਸ ਪਏ, ਪੁਲਿਸ ਉਹਨਾਂ ਨੂੰ ਫੜ ਨਹੀਂ ਸਕੀ। ਕੀ ਮਤਲਬ, ਪੁਲਿਸ ਫੜ ਨਹੀਂ ਸਕਦੀ ਜਾਂ ਫੜਨਾ ਨਹੀਂ ਚਾਹੁੰਦੀ? ਤੁਸੀਂ ਦੱਸਿਓ ਆਪਣਾ ਕਮੈਂਟ ਲਿਖ ਕੇ। ਅਗਲੀ ਵੱਡੀ ਖਬਰ ਕੰਗਣਾ ਰਣੌਤ ਨਾਲ ਜੁੜੀ। ਕੰਗਣਾ ਰਣੌਤ ਫਿਲਮੀ ਅਦਾਕਾਰ ਆ, ਪਿੱਛੇ ਜਿਹੇ ਚਰਚਾ 'ਚ ਰਹੀ ਉਹਦੀ ਫਿਲਮ ਐਮਰਜੈਂਸੀ, ਤੁਸੀਂ ਸਾਰਿਆਂ ਨੇ ਸੁਣਿਆ ਹੋਣਾ। ਕਿਸਾਨ ਅੰਦੋਲਨ ਵੇਲੇ ਕੰਗਣਾ ਰਣੌਤ ਬਹੁਤ ਚਰਚਾ 'ਚ ਰਹੀ ਔਰ ਉਸ ਕੇਸ ਦੇ ਵਿੱਚ ਕੰਗਣਾ ਰਣੌਤ ਨੂੰ ਹਾਈ ਕੋਰਟ ਵੱਲੋਂ ਬਹੁਤ ਵੱਡਾ ਝਟਕਾ ਲੱਗਿਆ। ਕੰਗਣਾ ਰਣੌਤ ਨੇ ਕੀਤਾ ਕੀ ਸੀ? ਜਦੋਂ ਦਿੱਲੀ ਅੰਦੋਲਨ ਚੱਲ ਰਿਹਾ ਸੀ ਤਾਂ ਜਿਹੜੀਆਂ ਕਿਸਾਨ ਮਜ਼ਦੂਰ ਬੀਬੀਆਂ ਉੱਥੇ ਜਾਂਦੀਆਂ ਸੀ, ਉਹਨਾਂ ਬਾਰੇ ਬੋਲੀ ਸੀ। ਬੀਬੀ ਮਹਿੰਦਰ ਕੌਰ ਇੱਕ ਕਿਸਾਨ ਬੀਬੀ ਹੈ, ਉਹਦੀ ਫੋਟੋ ਦਿਖਾ ਕੇ ਤੇ ਕੰਗਣਾ ਬੋਲੀ ਸੀ ਵੀ ਆਹ ਵੇਖੋ, 100-100 ਰੁਪਏ ਦਿਹਾੜੀ ਤੇ ਆਈਆਂ ਹੋਈਆਂ।
ਉਸ ਤੋਂ ਬਾਅਦ ਫਿਰ ਉਸ ਬੇਬੇ ਮਹਿੰਦਰ ਕੌਰ ਨੇ ਕੇਸ ਲਾਤਾ ਸੀ ਮਾਣਹਾਨੀ ਦਾ, ਤੇ ਉਸ ਤੋਂ ਬਾਅਦ ਉਹ ਕੇਸ ਚੱਲ ਰਿਹਾ ਸੀ। ਬੇਬੇ ਮਹਿੰਦਰ ਕੌਰ ਕਹਿੰਦੀ ਵੀ ਇਹਨੇ ਸਾਡੀ ਬਹੁਤ ਬੇਇੱਜ਼ਤੀ ਕੀਤੀ ਹੈ, ਸਾਨੂੰ 2-2 ਰੁਪਈਏ, 100-100 ਰੁਪਈਏ ਤੇ ਆਉਣ ਵਾਲੀਆਂ ਕਹਿ ਕੇ। ਹੁਣ ਕੀ ਹੋਇਆ? ਕੰਗਣਾ ਨੇ ਹਾਈ ਕੋਰਟ 'ਚ ਗੁਹਾਰ ਲਾਈ ਵੀ ਮੇਰੇ ਤੇ ਇਹ ਚੱਲ ਰਹੇ ਕੇਸ ਦੀ ਕਾਰਵਾਈ ਬੰਦ ਕੀਤੀ ਜਾਵੇ, ਬਣਦੀ ਨਹੀਂ। ਹਾਈ ਕੋਰਟ ਨੇ ਉਹਦੀ ਬੇਨਤੀ ਰੱਦ ਕਰਤੀ, ਉਹਦੀ ਪਟੀਸ਼ਨ ਹੀ ਖਾਰਜ ਕਰਤੀ ਤੇ ਇੱਕ ਵੱਡਾ ਝਟਕਾ ਕੰਗਣਾ ਨੂੰ ਦਿੱਤਾ। ਹੁਣ ਕੰਗਣਾ ਵਿਚਾਰੀ ਕੀ ਕਰੇ, ਕੀ ਠੰਡਾ ਪਾਣੀ ਪੀ ਮਰੇ? ਕੰਗਣਾ ਚੁਫੇਰਿਓਂ ਫਸ ਗਈ। ਉਧਰ ਬੀਜੇਪੀ ਨਾਲ ਕੰਗਣਾ ਦਾ ਵਾਹਵਾ ਪੇਚਾ ਪੈ ਗਿਆ, ਤੁਸੀਂ ਸੁਣਿਆ ਹੋਣਾ। ਹੁਣ ਉਹ ਬੀਜੇਪੀ ਦੇ ਉਲਟ ਬੋਲਣ ਲੱਗ ਪਈ। ਜਿਹੜੀ ਕੰਗਣਾ ਮੋਦੀ ਦੀਆਂ ਤਾਰੀਫਾਂ ਕਰਦੀ ਸੀ, ਉਹ ਹੁਣ ਸਵਾਲ ਉਠਾਉਣ ਲੱਗ ਪਈ। ਪਿਛਲੇ ਦਿਨੀਂ ਮੈਂ ਵੀਡੀਓ ਬਣਾ ਕੇ ਤੁਹਾਨੂੰ ਦੱਸਿਆ ਸੀ ਵੀ ਹੁਣ ਕੰਗਣਾ ਕਹਿੰਦੀ ਹੈ, ਮੈਨੂੰ ਉਦੋਂ ਗਲਤ ਦੱਸ ਕੇ ਇਹਨਾਂ ਨੇ ਐਮਪੀ ਬਣਾਇਆ। ਮੈਨੂੰ ਕਹਿੰਦੇ ਸੀ ਬਸ ਥੋੜ੍ਹੇ ਕੁ ਦਿਨ ਪਾਰਲੀਮੈਂਟ ਦੀ ਕਾਰਵਾਈ ਚੱਲਦੀ ਹੈ, ਓਨੇ ਕੁ ਦਿਨ ਤੇਰੀ ਲੋੜ ਹੈ, ਅੱਗੇ ਪਿੱਛੇ ਤੂੰ ਫਰੀ ਹੈ। ਕਹਿੰਦੀ ਮੈਨੂੰ ਬਣ ਕੇ ਪਤਾ ਲੱਗਿਆ ਕਿ ਮੈਨੂੰ ਗਲਤ ਦੱਸਿਆ ਗਿਆ ਇਹਨਾਂ ਵੱਲੋਂ। ਵੀ ਉਹ ਕਹਿੰਦੀ ਵੀ ਜੇਕਰ ਆਪਦੇ ਹਲਕੇ 'ਚ ਜਾਈਏ ਨਾ ਤੇ ਲੋਕ ਤਾਂ ਬਹੁਤ ਜ਼ਿਆਦਾ ਬੋਲਣ ਲੱਗ ਜਾਂਦੇ ਨੇ। ਇੱਥੋਂ ਤੱਕ ਕਹਿੰਦੀ ਰਾਜਨੇਤਾ ਬਣਨਾ ਬਹੁਤ ਮਹਿੰਗਾ ਸ਼ੌਂਕ ਹੈ। ਫਿਰ ਉਹ ਕਹਿੰਦੀ ਜਿੰਨੀ ਕੁ ਤਨਖਾਹ ਦਿੰਦੇ ਨੇ ਐਮਪੀ ਦੀ, ਉਹਦੇ ਨਾਲ ਤਾਂ ਕੱਖ ਵੀ ਨਹੀਂ ਬਣਦਾ। ਕਹਿੰਦੀ ਮੈਂ ਤਾਂ ਬਹੁਤ ਐਸ਼ ਪ੍ਰਸਤੀ ਦੀ ਤੇ ਆਨੰਦਮਈ ਜ਼ਿੰਦਗੀ ਜੀਣ ਦੀ ਆਦੀ ਹਾਂ, ਮੈਂ ਤਾਂ ਇਦਾਂ ਦੀ ਜ਼ਿੰਦਗੀ ਨਹੀਂ ਜਿਉ ਸਕਦੀ। ਹੋਰ ਵੀ ਕਈ ਸਵਾਲ ਉਹਨੇ ਬੀਜੇਪੀ ਵੱਲ ਇਸ਼ਾਰੇ ਕਰਕੇ ਕੀਤੇ ਨੇ ਤੇ ਹੁਣ ਕੰਗਣਾ ਨੂੰ ਇਧਰੋਂ ਵੀ ਝਟਕਾ ਲੱਗਾ। ਆਉਣ ਵਾਲੇ ਟਾਈਮ 'ਚ ਕੀ ਹੋਵੇਗਾ? ਫਿਲਮਾਂ ਦਾ ਕੈਰੀਅਰ ਵੀ ਵਿਚਾਰੀ ਗਵਾ ਬੈਠੀ, ਤੱਤਾ ਬੋਲਦੀ ਬੋਲਦੀ। ਸੋ ਹੱਥ ਨਾ ਅੱਪੜੇ ਹੁਣ ਥੂਹ ਕੌੜੀ ਵਾਲੀ ਗੱਲ ਬਣਨ ਜਾ ਰਹੀ ਹੈ। ਆਉਣ ਵਾਲਾ ਟਾਈਮ ਬਾਕੀ ਦੱਸੇਗਾ। ਅਗਲੀ ਵੱਡੀ ਖਬਰ ਪਿਆਰਿਓ, 4 ਅਗਸਤ ਨੂੰ, 2 ਦਿਨਾਂ ਨੂੰ ਸੋਮਵਾਰ ਬਹੁਤ ਵੱਡਾ ਐਕਸ਼ਨ ਹੈ ਮਜ਼ਦੂਰਾਂ ਦਾ। ਮਜ਼ਦੂਰ ਜਥੇਬੰਦੀਆਂ ਨੇ ਐਕਸ਼ਨ ਰੱਖਿਆ। ਮਜ਼ਦੂਰ ਜਥੇਬੰਦੀਆਂ ਵੱਲੋਂ ਇਹ ਕਿਹਾ ਗਿਆ, ਜਦੋਂ ਦੀ ਭਗਵੰਤ ਮਾਨ ਸਰਕਾਰ ਬਣੀ ਹੈ, ਉਹ ਕਹਿੰਦੇ ਸਾਡੀ ਕੋਈ ਸੁਣਵਾਈ ਨਹੀਂ, ਸਾਡੀ ਕੋਈ ਮੰਗ ਨਹੀਂ ਮੰਨੀ। ਮੁੱਖ ਮੰਤਰੀ ਨੇ ਸਾਨੂੰ ਮੀਟਿੰਗਾਂ ਕਰਨ ਦੇ ਟਾਈਮ ਦਿੱਤੇ, ਪਰ ਐਨ ਟਾਈਮ ਤੇ ਆ ਕੇ ਮੁੱਖ ਮੰਤਰੀ ਨੇ ਮੀਟਿੰਗ ਹੀ ਨਹੀਂ ਕੀਤੀ, ਸਾਡਾ ਕੱਖ ਨਹੀਂ ਕੀਤਾ। ਇਹ ਗੱਲਾਂ ਕਹੀਆਂ।
ਉਹਨਾਂ ਮਜ਼ਦੂਰ ਜਥੇਬੰਦੀਆਂ ਨੇ ਜਿਹੜੀਆਂ 4 ਨੂੰ ਮੰਤਰੀਆਂ ਦੇ ਘਰਾਂ ਅੱਗੇ ਵੱਡੇ ਪ੍ਰਦਰਸ਼ਨ ਦਾ ਐਕਸ਼ਨ ਕਰਨ ਜਾ ਰਹੀਆਂ। ਦੇਖੋ, ਜਿਹੜੇ ਮਜ਼ਦੂਰ ਨੇ ਸਭ ਤੋਂ ਵੱਧ ਮਿਹਨਤ ਕਰਦੇ ਨੇ ਤੇ ਸਭ ਤੋਂ ਭੈੜੀ ਜ਼ਿੰਦਗੀ ਜਿਉਂਦੇ ਨੇ। ਔਰ ਹੁਣ 4 ਤਰੀਕ ਨੂੰ ਜਿਹੜਾ ਐਕਸ਼ਨ ਮਜ਼ਦੂਰਾਂ ਨੇ ਰੱਖਿਆ, ਵੇਖਣ ਵਾਲੀ ਗੱਲ ਇਹ ਹੋਏਗੀ ਕਿ ਉਸ ਤੋਂ ਪਹਿਲਾਂ ਹੀ ਮਜ਼ਦੂਰ ਆਗੂਆਂ ਨੂੰ ਘਰਾਂ ਦੇ ਵਿੱਚ ਫੜ ਲਿਆ ਜਾਏਗਾ, ਗ੍ਰਿਫਤਾਰ ਕਰ ਲਿਆ ਜਾਏਗਾ, ਨਜ਼ਰਬੰਦ ਕਰ ਲਿਆ ਜਾਏਗਾ, ਜਾਂ ਉਹਨਾਂ ਨੂੰ ਪ੍ਰਦਰਸ਼ਨ ਕਰਨ ਦਾ ਜਿਹੜਾ ਲੋਕਤੰਤਰਿਕ ਜਮਹੂਰੀ ਹੱਕ ਹੈ ਉਹ ਲਾਗੂ ਕਰਨ ਦਿੱਤਾ ਜਾਏਗਾ। ਇਹ ਹੁਣ ਵੇਖਣ ਵਾਲਾ, ਆਉਣ ਵਾਲੇ ਦਿਨਾਂ 'ਚ ਆਪਾਂ ਨੂੰ ਪਤਾ ਲੱਗ ਜੂ। ਤੁਸੀਂ ਇਹ ਸਭ ਕੁਝ ਬਾਰੇ ਕੀ ਕਹੋਗੇ? ਤੁਸੀਂ ਆਪਣਾ ਕੀਮਤੀ ਵਿਚਾਰ ਤੇ ਕਮੈਂਟ ਜ਼ਰੂਰ ਲਿਖਿਓ।